ਦਰਸ਼ਕੋ, Punjab Plus ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਦਰਵੇਸ਼ ਆਸ਼ਰਮ (ਪੱਤੋ ਹੀਰਾ ਸਿੰਘ)।
ਵਾਹਿਗੁਰੂ, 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 ਵਾਹਿਗੁਰੂ।
ਦਰਸ਼ਕੋ, Punjab Plus ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਦਰਵੇਸ਼ ਆਸ਼ਰਮ (ਪੱਤੋ ਹੀਰਾ ਸਿੰਘ), ਜਿਹੜਾ ਕਿ ਨਿਆਸਰਿਆਂ ਦਾ ਆਸਰਾ। ਇਹ ਉਹ ਸਥਾਨ ਆ ਜਿੱਥੇ ਨਿਆਸਰੇ ਆਉਂਦੇ ਨੇ, ਉਹਨਾਂ ਨੂੰ ਆਸਰਾ ਮਿਲਦਾ। ਇਹ ਉਹ ਸਥਾਨ ਆ ਜਿਹੜੀ ਵੀ ਤੁਸੀਂ ਆ ਕੇ ਸੱਚੇ ਮਨੋਂ ਇੱਥੇ ਕੋਈ ਸੁੱਖ ਨਾਲ ਸੁੱਖ ਦਿਓ, ਉਹ ਤੁਹਾਡੀ ਪੂਰੀ ਹੁੰਦੀ ਹੈ। ਔਰ ਇਹ ਉਹ ਸਥਾਨ ਆ ਜਿੱਥੇ ਮਿਸਤਰੀ ਕਦੇ ਨਹੀਂ ਹਟੇ। ਅੱਜ ਤੋਂ 18 ਸਾਲ ਪਹਿਲਾਂ ਜਦੋਂ ਆਪਾਂ ਇੱਥੇ ਕਵਰ ਕੀਤਾ ਸੀ ਦੂਰਦਰਸ਼ਨ ਦੇ ਉੱਪਰ, ਉਦੋਂ ਤੇ ਅੱਜ ਦਾ ਆਪਾਂ ਦੇਖ ਸਕਦੇ ਕਿ ਨਕਸ਼ਾ ਹੀ ਬਦਲਿਆ ਪਿਆ। ਔਰ ਮਹਾਂਪੁਰਖ ਜਿਨ੍ਹਾਂ ਨੇ ਹਮੇਸ਼ਾ ਨਰਮ ਰਹਿਣਾ ਹੈਗਾ, ਕਦੇ ਕਿਸੇ ਦੇ ਨਾਲ ਉਸ ਤਰੀਕੇ ਦਾ ਸਿਸਟਮ ਨਹੀਂ ਹੈਗਾ, ਹਮੇਸ਼ਾ ਲੋਕਾਂ ਦੀ ਸੇਵਾ ਕਰਨੀ ਹੈਗੀ ਆ, ਹਮੇਸ਼ਾ ਲੋਕਾਂ ਨੂੰ ਪਰਮਾਤਮਾ ਦੇ ਲੜ ਲਗਾਉਣਾ, ਆਪਦੇ ਲੜ ਨਹੀਂ, ਪਰਮਾਤਮਾ ਦੇ ਲੜ ਲਗਾਉਣਾ। ਅੱਜ ਆਪਾਂ ਆਏ ਆ, ਨਵਾਂ ਸਾਲ ਹੈਗਾ, ਮਾਘੀ ਦਾ ਮੌਕਾ, ਲੋਕ ਮਹੀਨਾ ਸੁਣਾਉਂਦੇ ਹੁੰਦੇ ਆ ਮਾਘੀ ਵਾਲੇ ਦਿਨ, ਤੇ ਅਸੀਂ ਚਾਹਾਂਗੇ ਕਿ ਮਹਾਂਪੁਰਖਾਂ ਦੇ ਪ੍ਰਵਚਨ ਜਿਹੜੇ ਹੈਗੇ ਆ ਉਹ ਸਾਡੇ ਚੈਨਲ ਦੇ ਮਾਧਿਅਮ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਪੈਣ। ਬਾਬਾ ਜੀ, ਸਵਾਗਤ ਆ ਤੁਹਾਡਾ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ। ਸਾਡੇ ਵੱਲੋਂ, ਸਾਡੇ ਸੇਵਾਦਾਰ ਵੱਲੋਂ ਬਹੁਤ ਬਹੁਤ ਤੁਹਾਡਾ ਧੰਨਵਾਦ, ਕਿਉਂਕਿ ਅੱਜ ਮਾਘ ਦਾ ਮਹੀਨਾ, ਸੰਗਰਾਂਦ ਦਿਹਾੜਾ, ਪਰਮਾਤਮਾ ਸਭ ਸਭ ਵਾਸਤੇ ਖੁਸ਼ੀਆਂ ਭਰਿਆ ਲਿਆਵੇ। ਸਾਡੀ ਇਹੀ ਮਨੋਕਾਮਨਾ, ਪਰਮਾਤਮਾ ਮੂਹਰੇ ਇਹੀ ਅਰਦਾਸ ਬੇਨਤੀ ਆ, ਪਰਮਾਤਮਾ ਕਿਰਪਾ ਕਰੇ ਸਾਰਿਆਂ ਨੂੰ। ਸੰਗਰਾਂਦ ਦਾ ਦਿਨ ਆ, ਮਾਘ ਦਾ ਮਹੀਨੇ ਦੀ ਸੰਗਰਾਂਦ ਦਾ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਲਿਆਵੇ।
ਬਾਬਾ ਜੀ, NRI ਵੀਰ ਜਿਨ੍ਹਾਂ ਦੀ ਪਹਿਲੀ ਇਹ ਮਤਲਬ ਜਦੋਂ ਉਹ ਇੱਧਰ ਆਉਂਦੇ ਆ, ਉਹਨਾਂ ਨੂੰ ਇਉਂ ਲੱਗਦਾ ਸਾਡਾ ਅਧੂਰਾ ਜੇ ਅਸੀਂ ਇੱਥੇ ਆ ਕੇ, ਇੰਡੀਆ 'ਚ ਆ ਕੇ ਅਸੀਂ ਦਰਵੇਸ਼ ਆਸ਼ਰਮ (ਪੱਤੋ ਹੀਰਾ ਸਿੰਘ) ਦਰਸ਼ਨ ਨਾ ਕਰਕੇ ਆਈਏ, ਬਾਬਾ ਜੀ ਨੂੰ ਨਾ ਮਿਲ ਕੇ ਆਈਏ। ਕੀ ਕਹਿਣਾ ਚਾਹੋਗੇ ਕਿ ਇੱਕ ਦੇਸ਼ ਨਹੀਂ, ਕੈਨੇਡਾ ਦੀ, ਅਮਰੀਕਾ ਦੀ ਗੱਲ ਕਰ ਲਈਏ ਆਪਾਂ, ਸਾਰੇ ਕੰਟਰੀਆਂ ਦੀ ਆਪਾਂ ਗੱਲ ਕਰ ਲਈਏ, ਜਿੰਨੇ NRI ਵੀਰ ਨੇ ਉਹ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਔਰ ਉਹਨਾਂ ਨੂੰ NRI ਨਹੀਂ ਸਮਝਿਆ ਜਾਂਦਾ, ਜਦੋਂ ਇੱਧਰ ਆਉਂਦੇ ਆ ਉਹਨਾਂ ਨੂੰ ਆਪਣੇ ਬੱਚੇ ਸਮਝ ਕੇ ਤੁਸੀਂ ਪਿਆਰ ਕਰਦੇ ਹੋ।
ਹਾਂਜੀ, ਬਹੁਤ ਕਰਦੇ ਹਾਂ ਫਿਰ ਜੋ ਕਿ ਜਿਹੜਾ ਆਉਂਦੇ ਸਾਰਿਆਂ ਨੂੰ, ਕਿਉਂਕਿ ਮਿੱਟੀ ਦੇ ਨਾਲ ਜੁੜੇ ਵੇ ਆ ਆਪਣੇ ਸਾਰੇ। ਹਰੇਕ ਦੇ ਮਨ 'ਚ ਹੁੰਦਾ ਵੀ ਅਸੀਂ ਜਾਈਏ, ਬਾਬਾ ਜੀ ਕੋਲੇ ਜਾਈਏ, ਆਸ਼ੀਰਵਾਦ ਲਈਏ ਅਤੇ ਪਰਮਾਤਮਾ ਦੀ ਕਿਰਪਾ ਕਰਕੇ, ਪਰਮਾਤਮਾ ਦਾ ਐਂ ਕਰਕੇ ਵੀ ਸਾਰੇ ਸੰਗਤ ਸਾਡੇ ਕੋਲੇ ਆਉਂਦੀ ਆ।
ਬਾਬੇ, ਕਿਹੜਾ ਤਿਉਹਾਰ ਮਨਾਇਆ ਜਾਂਦਾ ਇੱਥੇ ਮੇਨ ਮਤਲਬ?
ਅਸੀਂ ਇੱਕ ਤਾਂ 13 ਮਾਘ ਮਨਾਉਂਦੇ ਹਾਂ, 26 ਜਨਵਰੀ ਹੁੰਦੀ ਹੈ ਜੀ, ਇੱਕ 13 ਸਾਵਣ ਦਾ ਮਨਾਉਂਦੇ ਹਾਂ ਅਤੇ 13 ਭਾਦੋ ਦਾ ਮਨਾਉਂਦੇ ਹਾਂ। ਇੱਥੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਨਤਮਸਤਕ ਹੁੰਦੀਆਂ ਅਤੇ ਆਪਦੀਆਂ ਮਨੋਕਾਮਨਾ ਉਹਨਾਂ ਦੀਆਂ ਪੂਰੀਆਂ ਹੁੰਦੀਆਂ।
ਬਾਬਾ ਜੀ, ਇਹ ਸਥਾਨ ਜਿੱਥੇ 24 ਘੰਟੇ ਲੰਗਰ ਦੀ ਪ੍ਰਥਾ ਹੈਗੀ ਆ, ਕੋਈ ਵੀ ਰਾਹੂਗਰ ਆਉਂਦੇ ਆ, ਕੋਈ ਕਿਸੇ ਨੇ ਇੱਥੇ ਆ ਕੇ ਰੁਕਣਾ ਹੈਗਾ, ਕਦੇ ਰਾਹੀਗਰ ਨੇ ਦੂਰ ਵਾਲੇ ਨੇ, ਤਾਂ ਉਹਦੇ ਲਈ ਵੀ ਸਥਾਨ ਹੁਣ ਜਿਹੜਾ ਹੈਗਾ ਉਹ ਸੇਵਾ ਦੇ ਰਿਹਾ ਹੈਗਾ।
ਲੰਗਰ ਪਾਣੀ ਦੀ ਜਿਹੜੀ ਸੇਵਾ ਉਹ 24 ਆਵਰ ਚੱਲਦੀ ਰਹਿੰਦੀ ਹੈ?
24 ਘੰਟੇ ਚੱਲਦੀ ਰਹਿੰਦੀ। ਕੋਈ ਗਰੀਬ ਆਵੇ, ਅਮੀਰ ਆਵੇ, ਸਾਰਿਆਂ ਵਾਸਤੇ ਇੱਕੋ ਜਿਹਾ ਭੰਡਾਰਾ ਸਾਰਿਆਂ ਨੂੰ ਜਾਣੀ ਕਿ ਮਿਲਦਾ, ਰੋਟੀ ਪਾਣੀ ਸਾਰਿਆਂ ਨੂੰ ਮਿਲਦਾ ਜਦੋਂ ਮਰਜ਼ੀ ਆਉਣ, ਅਤੇ ਲੰਗਰ 24 ਘੰਟੇ ਗੁਰੂ ਘਰ ਦਾ ਚੱਲਦਾ ਰਹਿੰਦਾ। ਠੀਕ ਹੈ, ਸਾਰਿਆਂ ਵਾਸਤੇ ਇੱਕੋ ਜਿਹਾ ਭੰਡਾਰਾ ਵਰਤ।
ਅਸੀਂ ਧੰਨਵਾਦੀ ਹਾਂ ਬਾਬਾ ਰਾਮਨਾਥ ਜੀ ਦੇ, ਜਿਨ੍ਹਾਂ ਨੇ ਸਾਨੂੰ, ਦਰਵੇਸ਼ ਜੀ ਨੇ, ਜਿਨ੍ਹਾਂ ਨੇ ਸਾਨੂੰ ਅੱਜ ਸਮਾਂ ਦਿੱਤਾ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਅਸੀਂ 18 ਸਾਲਾਂ ਦੇ ਵਿੱਚ ਕੋਈ ਚੇਂਜ ਨਹੀਂ ਦੇਖੀ ਬਾਬਾ ਜੀ ਦੇ ਵਿੱਚ, ਉਹੀ ਸਿੰਪਲਿਸਿਟੀ, ਉਹੀ ਪ੍ਰੇਮ, ਔਰ 18 ਸਾਲਾਂ ਬਾਅਦ ਵੀ IQ ਇੰਨਾ ਤੇਜ਼ ਆ ਵੀ ਇੱਕ ਇੱਕ ਚੀਜ਼, ਫੋਨ ਨੰਬਰ ਵੀ ਕੱਢ ਕੇ ਦੇਤਾ ਬਾਬਾ ਜੀ ਨੇ, ਔਰ ਉਹ ਵੀ ਦੱਸਤਾ ਵੀ ਕਹਿੰਦੇ ਤੁਸੀਂ ਦੂਰਦਰਸ਼ਨ ਦੇ ਉੱਤੇ ਉਦੋਂ ਕਵਰ ਕਰਕੇ ਗਏ ਸੀਗੇ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦਾ, ਬਹੁਤ ਬਹੁਤ ਧੰਨਵਾਦ।
ਜੀ ਆਇਆਂ ਕਹਿੰਦੇ ਜੀ Punjab Plus ਚੈਨਲ ਦਾ। ਇਹ ਦਰਵੇਸ਼ ਆਸ਼ਰਮ ਨਵਾਂ ਹਾਲ ਬਣ ਰਿਹਾ, ਸੰਤ ਬਾਬਾ ਰਾਮਨਾਥ ਜੀ ਦੀ ਦੇਖ ਰੇਖ ਹੇਠ। ਇਹ ਲੰਗਰ ਹਾਲ ਆ ਜੀ, ਜਿਹੜੇ ਆ ਪਹਿਲਾਂ ਜਗ੍ਹਾ ਪੁਰਾਣੀ ਸੀ, ਇਹ ਨਵਾਂ ਬਣ ਰਿਹਾ ਹੁਣ। ਇੱਧਰ ਵੀ ਲੰਗਰ ਹਾਲ ਬਣ ਰਿਹਾ ਜੀ ਨਵਾਂ। ਇੱਥੇ ਸੰਗਤ ਜ਼ਿਆਦਾ ਹੋਣ ਕਾਰਨ ਫਿਰ ਉੱਥੇ ਬਹੁਤ ਜ਼ਿਆਦਾ ਸੰਗਤ ਹੋ ਜਾਂਦੀ ਸੀ। ਹੁਣ ਇੱਧਰ ਇੱਕ ਲੰਗਰ ਹਾਲ ਦੂਜੇ ਪਾਸੇ ਬਣਨਾ, ਇੱਕ ਇਹ ਸਾਹਮਣੇ ਆ ਜੀ ਬਣ ਰਿਹਾ ਹੈਗਾ। ਇਹ ਇੱਥੇ ਸਾਲ ਦੇ ਵਿੱਚ ਤਿੰਨ ਭੰਡਾਰੇ ਹੁੰਦੇ ਆ ਜੀ, 13 ਮਾਘ, 13 ਸਾਉਣ ਤੇ 13 ਭਾਦੋਂ ਜੀ। ਬਾਬਾ ਰਾਮਨਾਥ ਜੀ ਦੀ ਦੇਖ ਰੇਖ ਹੇਠਾਂ ਹੁੰਦੇ ਆ ਇੱਥੇ ਜੀ।